ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 22 ਤੋਂ ਲੈ ਕੇ 25 ਮਈ ਤਾਈਂ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ। ਗੜੇਮਾਰੀ, ਭਾਰੀ ਮੀਂਹ ਅਲਰਟ ਜਾਰੀ ਹੋ ਚੁੱਕਾ ਮੌਸਮ ਵਿਭਾਗ ਵੱਲੋਂ। ਕਿਹਨਾਂ ਭਾਗਾਂ 'ਚ ਆਪਣਾ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲੂਗੀ, ਕਿਹੜੇ ਭਾਗ ਸਾਫ਼ ਤੇ ਖੁਸ਼ਕ ਬਣੇ ਰਹਿਣਗੇ, ਆਉਂਦੇ ਦਿਨਾਂ 'ਚ ਆਪਣਾ ਗਰਮੀ ਕਿੰਨਾ ਕੁ ਪ੍ਰਕੋਪ ਦਿਖਾਵੇਗੀ, ਟੈਂਪਰੇਚਰ ਕਿੰਨਾ ਭਾਗਾਂ ਵਿੱਚ ਆਪਾਂ ਨੂੰ ਹਾਈਐਸਟ ਦੇਖਣ ਨੂੰ ਮਿਲ ਸਕਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਿਸਾਨ ਵੀਰਾਂ ਨਾਲ, ਜਿਹਨਾਂ ਨੂੰ ਆਪਣੇ ਵੈਦਰ ਦੀ ਇਨਫੋਰਮੇਸ਼ਨ ਦੀ ਲੋੜ ਪੈਂਦੀ ਹੈ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 22 ਮਈ ਪੰਜਾਬ ਦੇ 11 ਵਜੇ ਦੀਆਂ ਸਵੇਰ ਦੀਆਂ ਲਾਈਵ ਸੈੱਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲ ਰਹੇ ਹਨ। ਤੇਜ਼ ਪੂਰਾ ਚੱਲ ਰਿਹਾ ਹੈ ਆਪਣੇ ਪੰਜਾਬ ਦੇ ਲਗਭਗ ਸਾਰੇ ਭਾਗਾਂ ਵਿੱਚ। ਆਪਣੇ 20 ਤੋਂ ਲੈ ਕੇ 30-40 ਕਿਲੋਮੀਟਰ ਪਰ ਆਵਰ ਦੀ ਸਪੀਡ ਨਾਲ ਪੂਰਾ ਚੱਲ ਰਿਹਾ। ਪੰਜਾਬ ਦੇ ਕਈ ਭਾਗਾਂ ਵਿੱਚ, ਲਗਭਗ ਸਾਰੇ ਭਾਗਾਂ ਵਿੱਚ ਹੀ ਚੱਲ ਰਿਹਾ ਹੈ। ਬਾਕੀ ਜਿਹੜਾ ਕੱਲ੍ਹ ਸਿਸਟਮ ਬਣਿਆ ਹੈ, ਉਸ ਨਾਲ ਆਪਣੇ ਪੰਜਾਬ ਦੇ ਕਾਫੀ ਭਾਗਾਂ ਵਿੱਚ ਕਾਰਵਾਈ ਦੇਖਣ ਨੂੰ ਮਿਲੀ। ਆਪਣੇ ਮਾਝੇ ਦੁਆਬੇ ਦੇ ਭਾਗ ਕਈ ਕਵਰ ਹੋਏ ਸਿਸਟਮ ਨਾਲ, ਪੁਆਧ ਦੇ ਖੇਤਰ ਵੀ ਕਵਰ ਹੋਏ, ਮਾਲਵੇ ਦੇ ਵੀ, ਆਪਣੇ ਹਰਿਆਣੇ ਦੇ ਨਾਲ ਲੱਗਦੇ, ਹਿਮਾਚਲ ਦੇ ਨਾਲ ਲੱਗਦੇ ਭਾਗ ਕਵਰ ਹੋਏ, ਜਿਸ ਨਾਲ ਉਹ ਸਿਸਟਮ ਨਾਲ ਕਾਫੀ ਮੀਂਹ ਦੇਖਣ ਨੂੰ ਮਿਲਿਆ, ਜਿਸ ਕਰਕੇ ਅੱਜ ਥੋੜ੍ਹੀ ਜਿਹੀ ਨਰਮਾਈ ਹੈ। ਅੱਜ ਗਰਮੀ ਥੋੜ੍ਹੀ ਜਿਹੀ ਘੱਟ ਦੇਖਣ ਨੂੰ ਮਿਲ ਰਹੀ ਹੈ ਪਿਛਲੇ ਦਿਨਾਂ ਦੇ ਆਪਣੇ ਮੁਕਾਬਲੇ। ਅੱਜ ਥੋੜ੍ਹੀ ਜਿਹੀ ਨਰਮਾਈ ਦੇਖਣ ਨੂੰ ਮਿਲ ਰਹੀ ਹੈ ਮੌਸਮ ਵਿੱਚ, ਪਰ ਆਪਣੇ ਪੂਰਾ ਆਪਣੇ 1-2 ਵਜੇ ਤੋਂ ਬਾਅਦ ਪੂਰਾ ਵਿੱਚ ਠੰਡ ਦੇਖਣ ਨੂੰ ਮਿਲ ਸਕਦੀ ਹੈ। ਹੁਣ ਪੂਰਾ ਕਾਫੀ ਤੇਜ਼ ਰਫ਼ਤਾਰ 'ਤੇ ਚੱਲ ਰਿਹਾ ਸਾਡੇ ਏਰੀਆ 'ਚ, ਸਾਡਾ ਏਰੀਆ ਕਪੂਰਥਲਾ ਹੈ। ਤੇ ਆਪਣੇ 2-3 ਵਜੇ ਤੋਂ ਬਾਅਦ ਹੋ ਸਕਦਾ ਥੋੜ੍ਹੀ ਆਪਾਂ ਨੂੰ ਹੁੰਮਸ ਵਾਲੀ ਗਰਮੀ ਫੇਰ ਦੇਖਣ ਨੂੰ ਮਿਲ ਸਕਦੀ ਹੈ, ਹੁੰਮਸ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਆਪਣੇ ਰਫ਼ਤਾਰ ਥੋੜ੍ਹੀ ਜਿਹੀ ਢਿੱਲੀ ਪਊਗੀ ਆਪਣੇ ਪੁਰੇ ਦੀ। ਬਾਕੀ ਗੱਲ ਕਰੀਏ ਅੱਜ ਮੀਂਹ ਕਣੀ ਦੀ, ਮੀਂਹ ਕਣੀ ਦਾ ਥੋੜ੍ਹਾ ਜਿਹਾ ਅੱਜ ਆਪਾਂ ਨੂੰ ਘੱਟ ਹੀ ਅਸਾਰ ਦੇਖਣ ਨੂੰ ਮਿਲ ਰਹੇ ਹਨ, ਫਿਰ ਵੀ ਆਪਣੇ 20-30% ਅਸਾਰ ਹਨ, ਕਿਉਂਕਿ ਤੁਹਾਨੂੰ ਪਤਾ ਹੈ ਪੂਰਾ ਚੱਲ ਰਿਹਾ ਹੈ ਤੇ ਉੱਤੋਂ ਆਪਣੇ ਹੀਟ ਵੀ ਬਣੀ ਹੋਈ ਹੈ, ਧੁੱਪ ਦੇਖਣ ਨੂੰ ਮਿਲ ਰਹੀ ਹੈ, ਜਿਸ ਕਰਕੇ ਤੁਹਾਨੂੰ ਪਤਾ ਹੈ ਪ੍ਰੀ ਮੌਨਸੂਨ ਸੀਜ਼ਨ ਦੇ ਵਿੱਚ ਕਿਸੇ ਵੀ ਭਾਗ ਵਿੱਚ ਕਦੇ ਵੀ ਗਤੀਵਿਧੀ ਹੋ ਸਕਦੀ ਹੈ। ਆਪਾਂ ਬਿਲਕੁਲ 100% ਸ਼ੋਰ ਨਹੀਂ ਕਹਿ ਸਕਦੇ ਕਿ ਅੱਜ ਮੀਂਹ ਨਹੀਂ ਦੇਖਣ ਨੂੰ ਮਿਲੇਗਾ। ਹੋ ਸਕਦਾ ਹੈ ਅਚਾਨਕ ਬੱਦਲਵਾਈ ਕ੍ਰੀਏਟ ਹੋ ਜਾਵੇ ਤੇ ਮੀਂਹ ਦੇਖਣ ਨੂੰ ਮਿਲੇ। ਬਾਕੀ ਜਾਂ ਬੱਦਲਵਾਈ ਇੱਦਾਂ ਦੀ ਕ੍ਰੀਏਟ ਹੁੰਦੀ ਹੈ ਅਚਾਨਕ ਕਈ ਵੀ ਭਾਗ ਵਿੱਚ, ਕਿਸੇ ਵੀ ਭਾਗ ਵਿੱਚ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਇਸ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਕਿਸਾਨ ਵੀਰਾਂ ਦੇ ਨਾਲ। ਬਾਕੀ ਗੱਲ ਕਰੀਏ ਆਪਣੇ ਆਉਂਦੇ ਦਿਨਾਂ 'ਚ ਪੰਜਾਬ ਦੇ ਮੌਸਮ ਦੀ, ਆਪਣੇ ਲਗਭਗ 23 ਤੇ 24 ਤੇ 25 ਨੂੰ ਵੀ ਮੌਸਮ ਇੱਦਾਂ ਦਾ ਦੇਖਣ ਨੂੰ ਮਿਲੂਗਾ। ਆਪਣੇ ਇਹਨਾਂ ਦਿਨਾਂ ਵਿੱਚ ਵੀ ਥੋੜ੍ਹੀ ਮੀਂਹ ਦੇਖਣ ਨੂੰ ਮਿਲ ਸਕਦਾ। ਅੱਜ ਬੱਦਲਵਾਈ ਨਹੀਂ ਕ੍ਰੀਏਟ ਹੋਈ, ਹੋ ਸਕਦਾ ਕੱਲ੍ਹ ਨੂੰ ਕ੍ਰੀਏਟ ਹੋ ਜਾਵੇ, ਜਾਂ ਕੱਲ੍ਹ ਨੂੰ ਕ੍ਰੀਏਟ ਨਹੀਂ ਹੋਈ, ਹੋ ਸਕਦਾ ਆਪਣੇ ਪਰਸੋਂ ਚੌਥ ਨੂੰ ਕ੍ਰੀਏਟ ਹੋ ਜਾਵੇ। ਮਤਲਬ ਆਪਣੇ 25 ਤਰੀਕ ਦੀ ਕੁੱਲ ਮਿਲਾ ਕੇ ਗੱਲ ਕਰੀਏ, ਦੁਪਹਿਰ ਨੂੰ ਹੋ ਸਕਦਾ ਕਦੇ ਵੀ ਸਿਸਟਮ ਕ੍ਰੀਏਟ ਹੋ ਸਕਦਾ ਕੋਈ ਵੀ, ਪੂਰਾ ਦੇਖਣ ਨੂੰ ਮਿਲੂਗਾ ਆਪਣੇ 25 ਤਰੀਕ ਤਾਈਂ, ਜਿਸ ਨਾਲ ਥੋੜ੍ਹੇ ਬਹੁਤੇ ਟੈਂਪਰੇਚਰ ਵਿੱਚ ਆਪਣੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ, ਥੋੜ੍ਹੀ ਬਹੁਤੀ ਨਰਮਾਈ ਦੇਖਣ ਨੂੰ ਮਿਲ ਸਕਦੀ, ਪਰ ਕੋਈ ਖਾਸ ਅਸਾਰ ਨਹੀਂ ਹੁੰਦਾ ਟੈਂਪਰੇਚਰ ਵੀ, ਤੁਹਾਨੂੰ ਪਤਾ ਹੀ ਹੈ। ਬਾਕੀ ਥੋੜ੍ਹੀ ਜਿਹੀ ਆਪਣੀ ਚਿਪਚਿਪੀ ਗਰਮੀ ਤੋਂ ਜ਼ਰੂਰ ਆਪਾਂ ਨੂੰ ਰਾਹਤ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਗੱਲ ਕਰੀਏ ਮੌਨਸੂਨ ਦੀ, ਐਕਟਿਵ ਤੁਸੀਂ ਮੌਨਸੂਨ ਦੇਖ ਸਕਦੇ ਹੋ। ਐਕਟਿਵ ਮੌਨਸੂਨ ਦੀ ਆਪਾਂ ਗੱਲ ਨਹੀਂ ਕੀਤੀ ਹਾਲੇ ਤਾਈਂ, ਪਰ ਐਕਟਿਵ ਮੌਨਸੂਨ ਆਪਣੇ ਕਾਫੀ ਅੱਗੇ ਤਾਂ ਚੱਲ ਰਿਹਾ। 10 ਦਿਨਾਂ ਦਾ ਹਾਲੇ ਤਾਈਂ ਆਪਣੇ ਡਿਫਰੈਂਸ ਦੇਖਣ ਨੂੰ ਮਿਲ ਰਿਹਾ ਪਿਛਲੇ ਦਿਨਾਂ ਦੇ ਮੁਕਾਬਲੇ। ਬਾਕੀ ਮੌਨਸੂਨ ਦੇ ਬਾਰੇ ਵੀ ਆਪਾਂ ਕੁਛ ਜ਼ਿਆਦਾ ਡਿਟੇਲ ਨਹੀਂ ਗੱਲ ਕਰ ਸਕਦੇ, ਕਿਉਂਕਿ ਇਸ ਦਾ ਕੋਈ ਪਤਾ ਨਹੀਂ ਹੈ, ਮੌਸਮ ਵਿੱਚ ਕਦੇ ਰਫ਼ਤਾਰ ਘੱਟ ਜਾਵੇ, ਕਦੇ ਵੱਧ ਜਾਵੇ। ਬਾਕੀ ਆਪਣੇ ਲਗਭਗ ਆਪਣੇ ਕੱਲ੍ਹ ਜਾਂ ਪਰਸੋਂ ਨੂੰ ਆਪਣੇ 24-25 ਨੂੰ ਆਪਣੇ ਮੌਨਸੂਨ ਐਂਟਰ ਕਰ ਜੂਗਾ ਆਪਣੇ ਇੰਡੀਆ 'ਚ। ਹਾਲੇ ਆਪਣੇ ਓਸ਼ਨ ਵਿੱਚ ਆ ਚੁੱਕਾ ਇੰਡੀਆ ਦੇ, ਲਗਭਗ ਆਪਣੇ ਹਿੱਟ ਕਰ ਜੂਗਾ ਆਪਣੇ ਇੱਕ ਦੋ ਦਿਨਾਂ ਤਾਈਂ ਪੰਜਾਬ, ਸੌਰੀ, ਇੰਡੀਆ ਦੇ ਭਾਗਾਂ ਨੂੰ। ਬਾਕੀ ਆਪਣੇ 10 ਦਿਨਾਂ ਦਾ ਡਿਫਰੈਂਸ ਚੱਲ ਰਿਹਾ ਹੈ। ਹੋ ਸਕਦਾ ਆਪਣੇ ਪੰਜਾਬ ਵਿੱਚ ਵੀ ਜਾਂ ਇਸੇ ਰਫ਼ਤਾਰ ਨਾਲ ਚੱਲਦਾ ਰਿਹਾ, ਫਿਰ ਆਪਣੇ ਐਤਕੀਂ ਪੰਜਾਬ ਵਿੱਚ ਵੀ ਆਪਾਂ ਨੂੰ 15-20 ਜੂਨ ਤੋਂ ਜਾਂ 20-25 ਜੂਨ ਤੋਂ ਆਪਣੇ ਕਾਰਵਾਈਆਂ ਦੇਖਣ ਨੂੰ ਮਿਲ ਜੂਗੀਆਂ ਮੌਨਸੂਨ ਦੀਆਂ। ਉੱਦਾਂ ਆਪਣੇ ਲਗਭਗ 30 ਜੂਨ ਜਾਂ ਜੁਲਾਈ ਦੇ ਪਹਿਲੇ ਹਫ਼ਤੇ ਵਿੱਚ ਆਪਣੇ ਮੌਨਸੂਨ ਐਂਟਰ ਕਰਦਾ ਹੈ। ਬਾਕੀ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਦੁਪਹਿਰ ਤੋਂ ਬਾਅਦ ਕੋਈ ਵੀ ਗਤੀਵਿਧੀ ਦੇਖਣ ਨੂੰ ਮਿਲ ਸਕਦੀ ਹੈ, ਸੌਰੀ, ਜਾਂ ਮਿਲਦੀ ਹੈ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।